ਅੱਜ ਦੇਰ ਸ਼ਾਮ ਅੰਮ੍ਰਿਤਸਰ ਤੇ ਖਿਲਚੀਆਂ ਦੇ ਬੁਟਾਰੀ ਰੋਡ ਵਿਖੇ ਇੱਕ ਐਕਟੀਵਾ ਤੇ ਜਾ ਰਹੇ ਦਾਦੇ ਪੋਤੇ ਦਾ ਇੱਕ ਮੋਟਰਸਾਈਕਲ ਸਵਾਰ ਨੌਜਵਾਨਾਂ ਦੇ ਨਾਲ ਜ਼ਬਰਦਸਤ ਐਕਸੀਡੈਂਟ ਹੋਇਆ। ਇਸ ਦੌਰਾਨ ਐਕਟੀਵਾ ਤੇ ਸਵਾਰ ਬਜ਼ੁਰਗ ਦੀ ਮੌਕੇ ਤੇ ਮੌਤ ਹੋ ਗਈ ਤੇ ਉਸ ਦੇ ਪੋਤੇ ਨੂੰ ਗੰਭੀਰ ਸੱਟਾਂ ਲੱਗੀਆਂ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਤੇ ਜਾਂਚ ਸ਼ੁਰੂ ਕੀਤੀ ਗਈ। ਇਸ ਮੌਕੇ ਪੁਲਿਸ ਅਧਿਕਾਰੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸਾਨੂੰ ਸੂਚਨਾ ਮਿਲੀ ਹੈ ਕਿ ਅੰਮ੍ਰਿਤਸਰ ਖਿਲਚੀਆਂ ਦੇ ਬੁਟਾਰੀ ਰੋਡ ਵਿਖੇ ਇੱਕ ਐਕਟੀਵਾ ਤੇ ਸਵਾਰ ਆ ਰਹੇ ਬਜ਼ੁਰਗ ਅਤੇ ਉਸ ਦੇ ਪੋਤੇ ਨੂੰ ਕਿਸੇ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਜ਼ਬਰਦਸਤ ਟੱਕਰ ਮਾਰ ਦਿੱਤੀ ਗਈ ਹੈ, ਜਿਸ ਵਿੱਚ ਐਕਟੀਵਾ ਤੇ ਸਵਾਰ ਬਜ਼ੁਰਗ ਜਰਨੈਲ ਸਿੰਘ, ਉਸ ਦੀ ਉਮਰ ਸੱਠ ਤੇ ਪੈਂਹਠ ਸਾਲ ਦੇ ਕਰੀਬ ਦੱਸੀ ਜਾ ਰਹੀ ਹੈ, ਉਹਨਾਂ ਦੀ ਸੜਕ ਤੇ ਡਿੱਗਣ ਦੇ ਨਾਲ ਮੌਤ ਹੋ ਗਈ ਤੇ ਉਹਨਾਂ ਦੇ ਪੋਤੇ ਨੂੰ ਗੰਭੀਰ ਰੂਪ ਨਾਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜਿਆ ਜਾ ਰਿਹਾ ਹੈ। ਉੱਥੇ ਹੀ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨਾਂ ਦਾ ਵੀ ਪਤਾ ਲਗਾਇਆ ਜਾ ਰਿਹਾ ਹੈ ਕਿ ਉਹ ਕੌਣ ਹਨ ਅਤੇ ਕਿੱਥੋਂ ਦੇ ਰਹਿਣ ਵਾਲੇ ਹਨ। ਫਿਲਹਾਲ ਉਹ ਮੌਕੇ ਤੇ ਫਰਾਰ ਹੋ ਗਏ ਨੇ। ਉੱਥੇ ਹੀ ਪੀੜਿਤ ਪਰਿਵਾਰ ਨੇ ਦੱਸਿਆ ਕਿ ਮ੍ਰਿਤਕ ਬਜ਼ੁਰਗ ਫੌਜ ਤੋਂ ਰਿਟਾਇਰ ਹੋ ਕੇ ਆਏ ਸਨ। ਉਹਨਾਂ ਦੀ ਉਮਰ ਸੱਠ ਸਾਲ ਦੇ ਕਰੀਬ ਹੈ। ਉਹਨਾਂ ਦੇ ਪਿਤਾ ਬਜ਼ੁਰਗ ਜਰਨੈਲ ਸਿੰਘ ਦੀ ਮੌਕੇ ਤੇ ਮੌਤ ਹੋ ਗਈ। ਉਹਨਾਂ ਦੇ ਬੇਟੇ ਨੂੰ ਗੰਭੀਰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਅਤੇ ਉਸ ਦਾ ਇਲਾਜ ਚੱਲ ਰਿਹਾ ਹੈ।
ਹਾਏ, ਸਾਨੂੰ ਤਾਂ ਭਾਜੀ ਪਤਾ ਨਹੀਂ, ਫੋਨ ਆਇਆ ਕਰੋ ਵੀ ਇਦਾਂ ਕਰਕੇ ਹੋ ਗਿਆ ਐਕਸੀਡੈਂਟ। ਅਸੀਂ ਤਾਂ ਨੱਠੇ ਆਏ, ਘਰ ਇੱਥੇ ਆ ਕੇ ਦੇਖਿਆ ਤੇ ਆ ਕੁਝ ਹੋਇਆ। ਮੇਰਾ ਬੇਟਾ ਨਾਲ ਸੀਗਾ।
ਕੀ ਨਾਂ ਕੀ ਸੀਗਾ ਇਹਨਾਂ ਦਾ?
ਹਰਮਨ, ਹਰਮਨ ਸਿੰਘ ਸੀ ਬੇਟੇ ਦਾ ਨਾਂ।
ਜਿਹਨੇ ਡੈਥ ਹੋ ਗਈ, ਇਹਨਾਂ ਦਾ ਨਾਂ ਕੀ?
ਇਹਨਾਂ ਦਾ ਨਾਂ ਜਰਨੈਲ ਸਿੰਘ।
ਕਿੱਥੋਂ ਆ ਰਹੇ ਸੀਗੇ?
ਇਹ ਇੱਧਰ ਰਈਏ ਤੋਂ ਆਏ ਆ, ਖਿਲਚੀਆਂ ਤੋਂ ਆਏ ਅਸੀਂ, ਮੱਤੇਪੁਰ ਤੋਂ।
ਰਹਿਣ ਵਾਲੇ ਮੱਤੇਪੁਰ ਦੇ ਜੇ? ਕਿੰਨੀ ਕੁ ਉਮਰ ਕਿੰਨੀ ਕੁ ਸੀ ਇਹਨਾਂ ਦੀ?
ਸੱਠ ਪੈਂਹਠ ਸਾਲ ਦੀ ਸੀਗੀ।
ਸੱਠ ਪੈਂਹਠ।
ਹਾਂਜੀ।
ਕੰਮ ਕੀ ਕਰਦੇ ਸੀਗੇ?
ਕੁਛ ਨਹੀਂ, ਰਿਟਾਇਰਮੈਂਟ ਫੌਜੀ ਸੀਗੇ। ਹਾਏ।
ਕੀ ਲੱਗਦਾ ਟੱਕਰ ਕਿਸ ਤਰ੍ਹਾਂ ਹੋਈ ਇਹਨਾਂ ਦੀ, ਪਤਾ ਲੱਗਾ?
ਪਤਾ ਨਹੀਂ ਬਾਜੀ ਦਾ ਤੇ ਕੁਝ ਨਹੀਂ ਪਤਾ ਇਸ ਬਾਰੇ, ਸਾਨੂੰ ਦੱਸਿਆ ਨਹੀਂ ਕਿਸੇ ਨੇ ਕੁਝ ਵੀ।
ਜਿਸ ਚੀਜ਼ ਦੇ ਨਾਲ ਟੱਕਰ ਹੋਈ, ਉਹ ਪਤਾ ਲੱਗਿਆ ਕੁਛ?
ਨਹੀਂ ਬਾਜੀ, ਅਜੇ ਕੁਝ ਨਹੀਂ ਪਤਾ ਲੱਗਾ ਕਿ ਇਹਦੇ ਬਾਰੇ ਕੀ ਹੋਇਆ ਆ।
ਇਹ ਕਿਸ ਚੀਜ਼ ਤੇ ਸੀਗੇ? ਇਹ ਕਿਸ ਚੀਜ਼ ਤੇ ਸੀਗੇ?
ਇਹ ਉਹ ਐਕਟਿਵਾ ਤੇ ਸੀਗੇ। ਹਾਏ, ਮੇਰਾ ਬੇਟਾ ਸੀ ਨਾਲ ਪੰਦਰਾਂ ਸਾਲ ਦਾ ਬੱਚਾ, ਉਹ ਵੀ ਐਡਮਿਟ ਕਰਵਾਤਾ ਹਸਪੀਟਲ। ਉਹਨੂੰ ਵੀ ਪਤਾ ਨਹੀਂ, ਅਜੇ ਦੇਖਿਆ ਨਹੀਂ ਹੈ।
ਬੇਟਾ ਤੁਹਾਡਾ ਠੀਕ ਹੈ?
ਪਤਾ ਨਹੀਂ ਬਾਜੀ, ਅਜੇ ਦੇਖਿਆ ਨਹੀਂ ਹੈ, ਚੱਲ ਲੈ ਕੇ ਗਏ ਆ ਉਹਨੂੰ ਵੀ। ਇੰਦਾ ਨਹੀਂ ਪਤਾ ਵੀ ਕੀ ਗੱਲ ਵਾ ਕੀ ਨਹੀਂ।
ਕੋਈ ਨਹੀਂ ਭੈਣ, ਠੀਕ ਹੈ।
ਦੇਖੋ ਜੀ, ਮੈਂ ਆਪਣੇ ਸਾਥੀ ਕਰਮਚਾਰੀਆਂ ਦੇ ਨਾਲ ਖਿਲਚੀਆਂ ਅੱਡੇ 'ਚ ਨਾਕਾਬੰਦੀ ਦੇ ਖਲੋਤੇ ਸੀ ਤੇ ਮੈਨੂੰ ਮੁਨਸ਼ੀ ਦਾ ਫੋਨ ਆਇਆ ਥਾਣੇ ਤੋਂ ਵੀ ਅ, ਬਟਾਰੀ ਮੋੜ ਤੇ ਅ, ਇੱਕ ਐਕਸੀਡੈਂਟ ਹੋਇਆ, ਉੱਥੇ ਪਹੁੰਚੋ। ਤੇ ਮੈਂ ਇਤਲਾਹ ਮਿਲਦਿਆਂ ਹੀ ਉੱਥੇ ਮੌਕੇ ਤੇ ਪਹੁੰਚ ਗਿਆ ਜੀ ਤੇ ਮੈਂ ਆ ਕੇ ਪਤਾ ਕੀਤਾ ਤੇ ਜਰਨੈਲ ਸਿੰਘ ਸਨ of Ratan Singh, ਉਮਰ ਇਹਨਾਂ ਦੀ ਕਰੀਬ ਸੱਠ ਪੈਂਹਠ ਸਾਲ ਆ। ਇਹ ਵੀ ਆਪਣੇ ਰਈਏ ਵੱਲੋਂ ਆ ਰਹੇ ਸੀ ਤੇ ਇੱਕ ਮੋਟਰਸਾਈਕਲ ਪਲਸਰ, ਦੋ ਅਨਨੋਨ ਆਪਣੇ ਅ, ਲੜਕੇ ਸੀ, ਉਹ ਪਲਸਰ ਤੇ ਆ ਰਹੇ ਸੀ, ਤੇਜ਼ ਸੀ। ਇਹਨਾਂ ਦਾ ਆਪਸ ਵਿੱਚ ਟੱਚ ਹੋ ਗਿਆ। ਇਹ ਜਦੋਂ ਸੜਕ ਤੇ ਡਿੱਗੇ ਆ ਤੇ ਸਿਰ ਦੇ ਪਿਛਲੇ ਪਾਸੇ ਗੰਭੀਰ ਸੱਟ ਲੱਗ ਗਈ, ਉਹ ਮੌਕੇ ਤੇ ਡੈਥ ਹੋ ਗਈ। ਉਹ ਦੂਸਰੇ ਅ, ਮੋਟਰਸਾਈਕਲ ਵਾਲੇ ਭੱਜ ਗਏ। ਉਹ ਅ, ਹੁਣ ਅ, ਮੋਟਰਸਾਈਕਲ ਤਸਦੀਕ ਕਰਕੇ ਉਹ ਕਾਰਵਾਈ ਕਰਾਂਗੇ।
ਦੱਸਿਆ ਜਾ ਰਿਹਾ ਕਿ ਇਹ ਦੋ ਜਣੇ ਹੈਗੇ ਸੀ।
ਦੋ ਜਣੇ।
ਦਾਦਾ ਪੁੱਤ ਸੀਗੇ?
ਮੈਨੂੰ ਇਕੱਲੇ ਬਾਰੇ ਦੱਸਿਆ ਜੀ, ਇਕੱਲੇ।
ਇਕੱਲੇ ਦਾ ਪਤਾ ਲੱਗਾ?
ਹਾਂਜੀ ਹਾਂਜੀ, ਇਕੱਲੇ।
ਸੁਣਨ ਦੇ ਵਿੱਚ ਆ ਰਿਹਾ ਨਾਲ ਪੋਤਰਾ ਵੀ ਸੀਗਾ ਜਿਸ ਦੇ ਗੰਭੀਰ ਸੱਟ।
ਮੈਂ ਕਿਹਾ ਜੀ ਅਜੇ ਮੈਂ ਮੌਕੇ ਤੇ ਆਇਆ, ਤੁਸੀਂ ਵੀ ਆ ਗਏ ਹੋ। ਮੈਂ ਤ- ਆਪਣੇ ਤਫਤੀਸ਼ ਕਰ ਰਿਹਾ, ਹੁਣ ਆਪਣੇ ਡੈੱਡ ਬੋਡੀ ਲੈ ਕੇ ਚੱਲੇ ਆ, ਪਰਚਾ ਦਰਜ ਕਰਨ ਲੱਗੇ ਆ, ਕਰਕੇ ਅਗਲੀ ਕਾਰਵਾਈ ਜੋ ਉਹ ਵਿੱਚ।